ਹੈਲੋ ਜੀ, SAT SHREE AAKAL। ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਅਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਸਵੇਰ ਦਾ ਟਾਈਮ ਆ, ਸਵੇਰ ਦੇ ਵੱਜ ਚੁੱਕੇ ਨੇ 4। ਆਪਣੇ ਸਵੇਰੇ ਸਾਜਰੇ ਸਾਜਰੇ ਉੱਠ ਖੜ੍ਹਦੇ ਹਾਂ ਅਤੇ ਸਭ ਤੋਂ ਪਹਿਲਾਂ ਮੈਂ ਧਰਦੀ ਹੁੰਦੀ ਹਾਂ ਜੀ ਪਾਣੀ ਕੋਸਾ ਪੀਣ ਖਾਤਰ। ਇੱਕ ਗਲਾਸ ਪਾਣੀ ਦਾ ਕਰਕੇ ਆਪਾਂ ਨੇ ਕੱਢ ਲਿਆ, ਉਹ ਆਪਾਂ ਪੀ ਲਾਂਗੇ। ਅਤੇ ਉਸ ਤੋਂ ਬਾਅਦ ਜਦੋਂ ਮੈਂ ਧਰ ਦਿੰਦੀ ਹੁੰਦੀ ਹਾਂ ਚਾਹ। ਚਾਹ ਵੈਸੇ ਤਾਂ ਕਿਸੇ ਨੇ ਸਾਜਰੇ ਪੀਣੀ ਨਹੀਂ ਹੁੰਦੀ, ਬਸ ਫਿਰ ਇੱਦਾਂ ਹੁੰਦਾ ਵੀ ਬੱਚੇ ਉੱਠ ਖੜ੍ਹਦੇ ਆ, ਮਗਰ ਦੀ ਮਗਰ ਫਿਰ ਮੰਗਦੇ ਨੇ ਚਾਹ ਪੀਣ ਨੂੰ ਉੱਠਦੇ ਸਾਰੇ, ਅਤੇ ਫਿਰ ਜਾਨੂੰ ਠੰਡੀ ਹੋ ਜਾਂਦੀ ਹੈ ਜਾਨੂੰ ਉੱਠਦੇ ਨੇ। ਅਤੇ ਇੱਥੇ ਚਾਹ ਮਿੱਠਾ ਵਗੈਰਾ ਅਤੇ ਅਦਰਕ ਵਗੈਰਾ ਪਾ ਕੇ ਆਪਾਂ ਨੇ ਚਾਹ ਧਰਤੀ। ਜਾਨੂੰ ਚਾਹ ਬਣੂਗੀ ਉਨਾ ਚਿਰ 'ਚ ਆਪਾਂ ਪੀ ਲੈਂਦੇ ਹਾਂ ਪਾਣੀ। ਸਵੇਰੇ ਸਵੇਰੇ ਇੱਕ ਗਲਾਸ ਕੋਸੇ ਪਾਣੀ ਦਾ ਡੇਲੀ ਪੀਂਦੀ ਹਾਂ ਰੋਜ਼ ਮੈਂ, ਅਤੇ ਕਾਫੀ ਟਾਈਮ ਹੋ ਗਿਆ, ਕਾਫੀ ਟਾਈਮ ਤੋਂ ਪੀਂਦੀ ਹਾਂ, ਹੋ ਗਏ 3-4 ਸਾਲ ਲਗਾਤਾਰ। ਬਸ ਸਵੇਰ ਦਾ ਮੇਰਾ ਇਹ ਸੁਭਾਅ ਪਿਆ ਹੋਇਆ ਵੀ ਉੱਠਦੀ ਸਾਰ ਮੈਂ ਗਰਮ ਪਾਣੀ ਪੀਣਾ ਹੀ ਪੀਣਾ। ਅਤੇ ਉਸ ਤੋਂ ਬਾਅਦ ਇੱਥੇ ਆਪਣੀ ਚਾਹ ਵੀ ਬਣ ਗਈ ਸੀਗੀ, ਚਾਹ 'ਚ ਦੁੱਧ ਪਾ ਦਾਂਗੇ ਹੁਣ ਆਪਾਂ। ਅੱਜ ਮੈਂ ਤੁਹਾਡੇ ਨਾਲ ਨਾ ਸਵੇਰ ਤੋਂ, ਮਤਲਬ ਜਦੋਂ ਤੋਂ 4 ਵਜੇ ਤੋਂ ਆਪਾਂ ਉੱਠ ਖੜ੍ਹਦੇ ਹਾਂ, ਕੀ ਕੰਮ ਕਰਦੇ ਹਾਂ ਆਪਾਂ, ਉਹ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ। ਅਤੇ ਬਸ ਜੀ, ਚਾਹ ਧਰਨ ਤੋਂ ਬਾਅਦ, ਉਸ ਤੋਂ ਬਾਅਦ ਫਿਰ ਮੈਂ ਨਹਾਊਂ ਧੋਊਂਗੀ, ਨਹਾ ਧੋ ਕੇ ਅਤੇ ਫਿਰ ਆਪਾਂ ਕਰਾਂਗੇ ਪਾਠ। ਪਾਠ ਕਰਨ ਤੋਂ ਬਾਅਦ ਫਿਰ ਚਾਹ ਪੀਵਾਂਗੇ। ਚਾਹ ਪੀ ਕੇ ਫਿਰ ਧਾਰਾਂ ਚੋਣ ਜਾਵਾਂਗੇ। ਇੱਥੇ ਦੇਖੋ, ਇੱਥੇ 4:30 ਦਾ ਟਾਈਮ ਹੋ ਗਿਆ ਸੀਗਾ। ਥੋੜ੍ਹਾ ਜਿਹਾ ਮੂਹਰੇ ਇਹ ਟਾਈਮ ਪੀਸ ਮੂਹਰੇ ਰੱਖਿਆ ਹੋਇਆ ਅਸੀਂ, ਫਿਰ ਉਸ ਹਿਸਾਬ ਨਾਲ ਕੰਮ ਕਰੀ ਜਾਈਦਾ। ਅਤੇ ਇੱਥੇ ਪਾਠ ਵਗੈਰਾ ਕਰ ਲਿਆ ਸੀਗਾ ਆਪਾਂ ਨੇ, ਅਤੇ ਉਸ ਤੋਂ ਬਾਅਦ ਫਿਰ ਚਾਹ ਪੀਣ ਲੱਗੀ ਸੀ। ਪਾਠ ਕਰਨ ਤੋਂ ਬਾਅਦ ਫਿਰ ਮੈਂ ਪੀਂਦੀ ਹੁੰਦੀ ਹਾਂ ਚਾਹ। ਨਾਲ ਦੀ ਨਾਲ ਆਪਾਂ ਨੇ ਧਰ ਲਿਆ ਗਰਮ ਪਾਣੀ। ਉਹ ਪਾਣੀ ਆਪਾਂ ਲੈ ਕੇ ਜਾਵਾਂਗੇ ਥੱਲੇ, ਮੈਸਾਂ ਦੇ ਥਣ ਧੋਵਾਂਗੇ। ਸਵੇਰ ਨੂੰ ਪਾਣੀ ਬਹੁਤ ਠੰਡਾ ਹੁੰਦਾ ਹੈ, ਫਿਰ ਕੋਸੇ ਜਿਹੇ ਪਾਣੀ ਨਾਲ ਧੋਤੇ ਜਾਂਦੇ ਨੇ ਥਣ ਸਮਾਰ ਕੇ, ਨਹੀਂ ਤਾਂ ਪਾਣੀ 'ਚ ਹੱਥ ਨਹੀਂ ਪੈਂਦਾ ਸਵੇਰੇ ਸਵੇਰੇ, ਇੰਨਾ ਠੰਡਾ ਪਾਣੀ ਹੁੰਦਾ ਏ। ਅਤੇ ਇੱਥੇ ਸਹਿਜਪ੍ਰੀਤ ਦਾ ਪਾਪਾ ਉੱਠ ਖੜ੍ਹਿਆ ਸੀਗਾ, ਉਹ ਚਾਹ ਮੰਗ ਰਿਹਾ ਸੀਗਾ, ਉਹਨੂੰ ਚਾਹ ਫੜਾਤੀ ਸੀਗੀ ਅਤੇ ਮੈਂ ਆਪਦੀ ਚਾਹ ਪੀ ਲੂੰਗੀ। ਬਸ ਸਵੇਰੇ ਸਵੇਰੇ ਤਾਂ ਹੈ ਨਾ ਨਹਾ ਕੇ ਜੇ ਠੰਡ ਜਿਹੀ ਲੱਗਣ ਲੱਗ ਜਾਂਦੀ ਹੈ, ਫਿਰ ਚਾਹ ਪੀ ਕੇ ਮਾੜਾ ਜਿਹਾ ਠੰਡ ਹੁੰਦਾ ਸਰੀਰ ਗਰਮ ਜਿਹਾ। ਅਤੇ ਲਓ ਜੀ, ਇੱਥੇ ਆਪਾਂ ਭਾਂਡੇ ਲੈ ਚੱਲਾਂਗੇ ਹੁਣ ਥੱਲੇ ਨੂੰ। ਦੇਖੋ ਬਾਹਰ ਕਿੰਨਾ ਹਨੇਰਾ ਹਾਲੇ, ਸਿਰਫ ਲਾਈਟਾਂ ਹੀ ਦਿਖ ਰਹੀਆਂ ਨੇ, ਹਨੇਰ ਪਿਆ। ਧੁੰਦ ਨਹੀਂ ਹੁੰਦੀ ਹੈਗੀ ਸਵੇਰੇ ਸਵੇਰੇ, ਧੁੰਦ ਦਿਨ ਜਿਉਂ ਜਿਉਂ ਦਿਨ ਚੜ੍ਹਦਾ ਨਾ ਫਿਰ ਧੁੰਦ ਆਉਂਦੀ ਆ।
ਪਹਿਲਾਂ ਤਾਂ ਮੌਸਮ ਠੀਕ ਹੁੰਦਾ, ਹਵਾ ਵੀ ਨਹੀਂ ਚੱਲ ਰਹੀ ਸੀਗੀ, ਅੱਜ ਤਾਂ ਮੌਸਮ ਵਧੀਆ ਸੀਗਾ ਸਵੇਰੇ ਸਵੇਰੇ। ਅਤੇ ਲਓ ਜੀ, ਆਪਾਂ ਆ ਗਏ ਹੁਣ ਪਸ਼ੂਆਂ ਦੇ ਵਿੱਚ। ਅਤੇ ਇੱਥੇ ਆ ਕੇ ਸਾਰਿਆਂ ਨਾਲੋਂ ਪਹਿਲਾਂ ਮੈਂ ਖਿੱਚੂੰਗੀ ਗੋਹਾ, ਸਾਰਾ ਹੀ ਗੋਹਾ ਹਟਾ ਦਾਂਗੇ ਆਪਾਂ। ਕੁਛ ਪਹਿਲਾਂ ਮੈਂ ਖਿੱਚ ਗਈ ਸੀ ਜਦੋਂ ਮਤਲਬ ਮੋਟਰ ਚਲਾਉਣ ਆਉਂਦੀ ਹੁੰਦੀ ਆ, ਤੱਤਾ ਜਿਹਾ ਪਾਣੀ, ਕੋਸਾ ਜਿਹਾ ਪਾਣੀ ਕੱਢ ਲੈਂਦੇ ਹੁੰਦੇ ਨਹਾਉਣ ਵਾਸਤੇ ਆਪਾਂ, ਫਿਰ ਇੱਕ ਬਾਲਟਾ ਭਰ ਲੈਂਦੇ ਹੁੰਦੇ ਹਾਂ। ਅਤੇ ਨਹੀਂ ਤਾਂ ਟੈਂਕੀ ਦਾ ਪਾਣੀ ਤਾਂ ਬਹੁਤ ਠੰਡਾ ਹੁੰਦਾ। ਉਦੋਂ ਫਿਰ ਮੈਂ ਗੋਹਾ ਖਿੱਚ ਜਾਂਦੀ ਹੁੰਦੀ ਹਾਂ, ਜਿਹੜਾ ਮਾੜਾ ਮੋਟਾ ਹੁੰਦਾ ਉਹ ਆ ਕੇ ਜਦੋਂ ਧਾਰਾਂ ਚੋਣ ਲੱਗਦੇ ਆ ਉਦੋਂ ਖਿੱਚਦੀ ਹੁੰਦੀ ਹਾਂ। ਫਿਰ ਗੋਹਾ ਖਿੱਚਣ ਤੋਂ ਬਾਅਦ ਪਾਵਾਂਗੇ ਜੀ ਕੱਖ। ਕੱਖ ਪਾ ਕੇ ਸਾਰਿਆਂ ਨੂੰ ਪਾ ਦੂੰਗੀ ਇੱਕ ਇੱਕ ਮਗਰੀ। ਕੱਖ ਆਪਾਂ ਪੱਲੀ ਦੇ ਨਾਲੇ ਪਾਉਂਦੇ ਹੁੰਦੇ ਹਾਂ, ਟੋਕਰੇ ਚੱਕਣੇ ਥੋੜ੍ਹੇ ਜਿਹੇ ਔਖੇ ਲੱਗਦੇ ਨੇ ਅਤੇ ਮਗਰੀ ਨਾਲ ਸੌਖੇ ਪੈ ਜਾਂਦੇ ਨੇ। ਇਹਨਾਂ ਨੂੰ ਸਿਰ ਮਾਰਨ ਦੀ ਆਦਤ ਹੁੰਦੀ ਹੈ ਪਸ਼ੂਆਂ ਨੂੰ, ਫਿਰ ਜੇ ਟੋਕਰਾ ਲੈ ਕੇ ਜਾਣਾ ਸਿਰ ਮਾਰਦੀਆਂ ਨੇ, ਅਤੇ ਇੱਦਾਂ ਮਗਰੀ ਨਾਲ ਲੋਟ ਰਹਿੰਦਾ, ਸੌਖੇ ਪੈ ਜਾਂਦੇ ਨੇ ਕੱਖ। ਅਤੇ ਦੋ ਤਿੰਨ ਮਗਰੀਆਂ ਪਾ ਦਾਂਗੇ, ਬਾਕੀ ਮਸ਼ੀਨ ਆਪਾਂ ਸੁੰਬਰਾਂਗੇ ਬਾਅਦ 'ਚ, ਧਾਰਾਂ ਚੋਣ ਤੋਂ ਬਾਅਦ। ਜਿਹੜਾ ਮਾੜਾ ਮੋਟਾ ਮਸ਼ੀਨ ਦੇ ਥੱਲੇ ਪੱਠੇ ਹੁੰਦੇ ਆ ਉਹ ਬਾਅਦ 'ਚ ਸੁੰਬਰਦੀ ਹੁੰਦੀ ਆ। ਬਸ ਇੱਥੇ ਪੱਠੇ ਪਾ ਕੇ ਨਾ ਫਿਰ ਆਪਾਂ ਚੋਲਾਂਗੇ। ਬੜੀ ਮੈਂਸ ਦੀ ਧਾਰ ਸਾਰਿਆਂ ਨਾਲੋਂ ਪਹਿਲਾਂ ਚੋਣੀ ਹੁੰਦੀ ਆ, ਉਸ ਤੋਂ ਬਾਅਦ ਫਿਰ ਝੋਟੀ ਦੀ, ਝੋਟੀ ਚੋਣ ਤੋਂ ਬਾਅਦ ਫਿਰ ਗੈਂ ਦੀ ਧਾਰ ਚੋਂਦੇ ਹੁੰਦੇ ਆ। ਇਹਨਾਂ ਦੇ ਦੋਹਾਂ ਦੇ ਕੱਟੀਆਂ ਛੱਡਣੀਆਂ ਪੈਂਦੀਆਂ ਨੇ ਤਾਂ ਦੁੱਧ ਲਹਾਉਂਦੀਆਂ ਨੇ ਇਹ। ਅਤੇ ਚਲੋ ਗੈਂ ਤਾਂ ਔਕਣੇ ਖੜ੍ਹ ਜਾਂਦੀ ਹੈ ਦਾਣਾ ਪਾ ਕੇ। ਅਤੇ ਬਸ ਇੱਕ ਮਗਰੀ ਹੋਰ ਪਾਉਣੀ ਆ ਮੈਂ, ਬਾਕੀ ਜਿਹੜਾ ਰਹਿ ਗਿਆ ਉਹ ਬਾਅਦ 'ਚ ਸੁੰਬਰਾਂਗੇ, ਸੁੰਬਰ ਕੇ ਫਿਰ ਪਾਵਾਂਗੇ। ਅਤੇ ਇੱਥੇ ਨਾ ਇਹ ਛੇਲਾ ਛੇਲੀ ਖੜ੍ਹੇ ਨੇ, ਉਹਨਾਂ ਦਾ ਪਰਛਾਵਾਂ ਆ ਰਿਹਾ ਵਿੱਚ ਫਿਰਦੇ ਨੇ। ਇਹ ਗੇੜੇ ਕੱਢਣ ਲੱਗ ਜਾਂਦੇ ਨੇ ਵੀ ਹੁਣ ਸਾਨੂੰ ਬਾਹਰ ਕੱਢੂਗੀ ਦੇਖ ਕੇ, ਵੀ ਬਸ ਹੁਣ ਕੱਢ ਦੂਗੀ ਸਾਨੂੰ। ਪਰ ਇਹਨਾਂ ਨੂੰ ਤਾਂ ਅਸੀਂ ਦਿਨ ਚੜ੍ਹੇ ਹੀ ਕੱਢ ਦਿੰਦੇ ਹਾਂ, ਜੇ ਮਾੜੀ ਮੋਟੀ ਧੁੱਪਾਂ ਨਿਕਲ ਆਉਂਦੀ ਆ ਨਾ, ਹਾਲੇ ਤਾਂ ਧੁੱਪਾਂ ਨਿਕਲ ਆਉਂਦੀ ਤਾਂ ਕਰਕੇ ਫਿਰ ਕੱਢ ਦਿੰਦੇ ਹੁੰਦੇ ਹਾਂ। ਜਦੋਂ ਗਾਹਾਂ ਵੱਧ ਧੁੰਦ ਪੈਣ ਲੱਗ ਗਈ ਫਿਰ ਨਹੀਂ ਇਹਨਾਂ ਨੂੰ ਕੱਢਦੇ ਬਾਹਰ, ਫਿਰ ਅੰਦਰੇ ਸੁੱਕਾ ਕਰ ਦਿੰਦੇ ਹੁੰਦੇ ਹਾਂ, ਅੱਗੇ ਪਿੱਛੇ ਬੰਨ੍ਹ ਦਿੰਦੇ ਹੁੰਦੇ ਹਾਂ, ਜਿੱਥੇ ਸੁੱਕਾ ਹੁੰਦਾ ਉੱਥੇ ਬੰਨ੍ਹ ਦਿੰਦੇ ਹੁੰਦੇ ਹਾਂ, ਗਿੱਲੇ 'ਚ ਆਪਾਂ ਝਾੜੂ ਫੇਰ ਦਿੰਦੇ ਹੁੰਦੇ ਹਾਂ। ਲਓ ਜੀ, ਇੱਕ ਆਹੀ ਮਗਰੀ ਰਹਿੰਦੀ ਆ ਪਾਉਣ ਤੋਂ, ਇਹ ਪਾ ਕੇ ਫਿਰ ਮੈਂ ਲੱਗ ਜੂੰਗੀ ਧਾਰਾਂ ਚੋਣ। ਅਤੇ 5:15 ਆਈ ਸੀਗੀ ਥੱਲੇ, 5:15, ਰੋਜ਼ ਮੈਂ 5:15 ਆਉਂਦੀ ਹੁੰਦੀ ਹਾਂ ਧਾਰਾਂ ਚੋਣ। ਫਿਰ ਇੱਥੇ ਮੈਨੂੰ ਘੰਟਾ ਕੁ ਲੱਗ ਜਾਂਦਾ ਧਾਰਾਂ ਚੋਂਦਿਆਂ ਨੂੰ, ਜਾਨੂੰ ਫਿਰ ਦੁੱਧ ਪਾਉਣ ਦਾ ਟਾਈਮ ਹੋ ਜਾਂਦਾ, ਫਿਰ ਦੁੱਧ ਪਾ ਕੇ ਦੁਬਾਰਾ ਫਿਰ ਉੱਪਰ ਜਾਂਦੇ ਹੁੰਦੇ ਹਾਂ। ਅਤੇ ਬੜੀ ਮੈਂਸ ਦੀ ਧਾਰ ਚੋ ਲਈ ਆਪਾਂ ਨੇ, ਹੁਣ ਝੋਟੀ ਦੀ ਧਾਰ ਚੋਣੀ ਆ, ਉਹਦੀ ਕੱਟੀ ਖੋਲ੍ਹਾਂਗੇ। ਉਹਦੀ ਵੀ ਵੀਡੀਓ ਬਣਾਈ ਸੀ, ਉਹ ਸਹੀ ਨਹੀਂ ਬਣੀ, ਫਿਰ ਮੈਂ ਉਹ ਕੱਟੇ ਦਿੱਤੀ। ਇੱਕ ਤਾਂ ਹਨੇਰਾ ਏ, ਕੈਮਰੇ ਦੇ ਵਿੱਚ ਜ਼ਿਆਦਾ ਹਨੇਰਾ ਲੱਗ ਰਿਹਾ, ਊਂ ਤਾਂ ਬੱਲਬ ਦਾ ਚਾਨਣਾ ਹੈਗਾ ਏ, ਬੱਲਬ ਕੈਮਰਾ ਘੱਟ ਚਾਨਣਾ ਦਿਖਾ ਰਿਹਾ ਏ।
ਵੈਸੇ ਤਾਂ ਚਾਨਣਾ ਹੈ। ਇੱਥੇ ਸਾਡੀ ਸਵੀਟੀ ਵੀ ਖੁੱਲ੍ਹ ਗਈ ਸੀ, ਇਹਨੇ ਸੰਗਲੀ ਤੜਾ ਲਈ ਸੀਗੀ, ਇਹ ਵੀ ਭੱਜੀ ਫਿਰਦੀ ਸੀਗੀ ਵਿੱਚ, ਅਤੇ ਇਹ ਵੀ ਬੰਨ੍ਹਣੀ ਆ, ਇਹਨੂੰ ਵੀ ਬੰਨ੍ਹ ਦਾਂਗੇ। ਅਤੇ ਲਓ ਜੀ, ਉਸ ਤੋਂ ਬਾਅਦ ਧਾਰਾਂ ਚੋਣ ਤੋਂ ਬਾਅਦ ਫਿਰ ਦੁੱਧ ਪਾਇਆ, ਦੁੱਧ ਪਾ ਕੇ ਫਿਰ ਬਾਬਾ ਜੀ ਦੇ ਮੱਥਾ ਟੇਕ ਕੇ ਆਈ, ਨਾਲੇ ਫਿਰ ਗੁਰਦੁਆਰਾ ਸਾਹਿਬ ਜਾਣਾ ਸੀਗਾ, ਉੱਥੇ ਜਾ ਆਏ। ਫਤਿਹਗੜ੍ਹ ਸਾਹਿਬ ਦੁੱਧ ਜਾਂਦਾ ਨਾ, ਉੱਥੇ ਫਿਰ ਸਾਝਰੇ ਫੜਾ ਕੇ ਆਉਣਾ ਪੈਂਦਾ, ਸਾਝਰੇ ਆ ਜਾਂਦੇ ਨੇ ਉਹ ਦੂਰ ਕਰਕੇ। ਮਾਛੀਵਾੜਾ ਸਾਹਿਬ ਤਾਂ ਲੇਟ ਲੈ ਕੇ ਜਾਂਦੇ ਸੀਗੇ, ਅਤੇ ਇਹ ਫਿਰ ਆਪਾਂ ਹਨੇਰੇ ਹਨੇਰੇ ਫੜਾ ਕੇ ਆਉਣਾ ਪੈਂਦਾ। ਸੇਵਾਦਾਰ ਸਾਝਰੇ ਆ ਜਾਂਦੇ ਨੇ ਫਤਿਹਗੜ੍ਹ ਸਾਹਿਬ ਵਾਲੇ। ਅਤੇ ਉਸ ਤੋਂ ਬਾਅਦ ਫਿਰ ਧਰਦੀ ਹੁੰਦੀ ਹਾਂ ਜੀ ਦਲੀਆ। ਪਹਿਲਾਂ ਇੱਥੇ ਦਲੀਆ ਧਰ ਦਾਂਗੇ, ਕਿਉਂਕਿ ਦਲੀਆ ਬਣਦੇ ਬਣਦੇ ਨਾਲ ਤਾਂ ਫਿਰ ਕੋਲੇ ਬਣ ਜਾਂਦੇ ਨੇ। ਉਸ ਤੋਂ ਬਾਅਦ ਜਦੇ ਰੋਟੀ ਲਾ ਲੈਂਦੇ ਹਾਂ। ਮੱਕੀ ਦੀ ਰੋਟੀ ਲਾਉਣੀ ਹੁੰਦੀ ਆ, ਕੋਲਿਆਂ 'ਤੇ ਵਧੀਆ ਰੜਦੀ ਆ, ਤਾਂ ਕਰਕੇ ਪਹਿਲਾਂ ਦਲੀਆ ਹੀ ਧਰਦੇ ਹੁੰਦੇ ਹਾਂ ਰੋਜ਼। ਜਿੰਨਾ ਚਿਰ ਮਤਲਬ ਹਾਲੇ ਲੇਟੀ ਪਾਉਣੀ ਆ ਨਾ, ਪਹਿਲਾਂ ਇਹੀ ਬਣਾਵਾਂਗੇ। ਅਤੇ ਅੱਗ ਬਾਲ ਲਈ ਚਲੋ ਜੀ ਹੁਣ ਆਪਾਂ ਨੇ ਇੱਥੇ। ਹੁਣ ਧੁੰਦ ਦੇਖੋ, ਹੁਣ ਧੁੰਦ ਆ ਗਈ। ਜਿਉਂ ਜਿਉਂ ਦਿਨ ਚੜ੍ਹੀ ਜਾਂਦਾ ਧੁੰਦ ਥੱਲੇ ਨੂੰ ਆਈ ਜਾਂਦੀ ਹੈ। ਪਹਿਲਾਂ ਸਵੇਰੇ ਸਵੇਰੇ ਨਹੀਂ ਹੁੰਦੀ ਹੈਗੀ ਧੁੰਦ। ਬਾਕੀ ਜੀ ਦਲੀਆ ਬਣਨ ਤੋਂ ਬਾਅਦ ਫਿਰ ਪਕਾਵਾਂਗੇ ਰੋਟੀ, ਅਤੇ ਰੋਟੀ ਪਕਾ ਕੇ ਫਿਰ ਭਾਂਡੇ ਇਕੱਠੇ ਕਰਕੇ ਝਾੜੂ ਵਗੈਰਾ ਉੱਪਰ ਲਾ ਕੇ ਉਸ ਤੋਂ ਬਾਅਦ ਜਾਵਾਂਗੇ ਪਸ਼ੂਆਂ ਦਾ ਕਰਨ। ਵੈਸੇ ਤਾਂ ਸਵੇਰੇ ਸਵੇਰੇ ਮੈਂ ਸੁੰਬਰ ਕੇ ਰੱਖਿਆ ਆਉਂਦੀ ਹੁੰਦੀ ਹਾਂ ਗੋਹਾ, ਬਾਕੀ ਚੱਕਦੇ ਦਿਨ ਚੜ੍ਹੇ ਹੀ ਹੁੰਦੇ ਆ। ਇੱਕ ਤਾਂ ਉੱਧਰ ਨੂੰ ਪੈਰ ਭਿੱਜ ਜਾਂਦੇ ਨੇ, ਕੱਖਾਂ ਦੇ ਵਿੱਚ ਨੂੰ ਜਾਣਾ ਹੁੰਦਾ ਨਾ ਰੂੜੀ ਕੋਲ, ਅਤੇ ਤਾਂ ਕਰਕੇ ਥੋੜ੍ਹਾ ਜਿਹਾ ਫਿਰ ਐਂ ਹੁੰਦਾ ਵੀ ਦਿਨ ਚੜ੍ਹ ਜਾਵੇ ਹੈ ਨਾ, ਵੀ ਦਿਨ ਚੜ੍ਹੇ ਚੜ੍ਹੇ 'ਤੇ ਹੀ ਉਹ ਕਰਾਂਗੇ। ਅੱਗ ਬਹੁਤ ਵਧੀਆ ਲੱਗਦੀ ਆ ਸਵੇਰੇ ਸਵੇਰੇ ਤਾਂ, ਠੰਡੇ ਹੋਏ ਪਏ ਹੁੰਦੇ ਨੇ ਹੱਥ, ਸੇਕ ਸੇਕ ਗਰਮ ਕਰਦੇ ਆ, ਪਰ ਹੈ ਨਾ ਗਰਮ ਜਿੰਨੇ ਕੁ ਕਰਦੇ ਆ ਜਦੇ ਫਿਰ ਠੰਡੇ ਪਾਣੀ 'ਚ ਹੱਥ ਪਾਉਣੇ ਪੈ ਜਾਂਦੇ ਨੇ। ਤਾਂ ਹੀ ਤਾਂ ਸਿਆਲਾਂ ਦੇ ਵਿੱਚ ਹੱਥ ਪਾਟੀ ਜਾਂਦੇ ਆ, ਕਦੇ ਠੰਡੇ ਪਾਣੀ 'ਚ ਪਾ ਲਏ, ਕਦੇ ਗਰਮ ਪਾਣੀ 'ਚ ਪਾ ਲਏ, ਇੱਦਾਂ ਹੀ ਹੋਈ ਜਾਂਦਾ ਹੈ, ਗਰਮ ਸਰਦ ਹੋਈ ਜਾਂਦੇ ਨੇ ਹੱਥ। ਲਓ ਜੀ, ਆਪਣੀ ਅੱਗ ਹੁਣ ਬਹੁਤ ਵਧੀਆ ਮੱਚ ਪਈ ਅਤੇ ਬਸ ਹੁਣ ਇਹ ਚੱਲੀ ਜਾਊਗੀ ਅੱਗ, ਅਤੇ ਦਲੀਆ ਧਰ ਦਾਂਗੇ ਆਪਾਂ, ਦਲੀਆ ਬਣੀ ਜਾਊਗਾ। ਰੋਟੀ ਦੀ ਵੀਡੀਓ ਨਹੀਂ ਸ਼ੇਅਰ ਕਰੀ ਹੈਗੀ ਮੈਂ ਤੁਹਾਡੇ ਨਾਲ। ਸਿੱਧਾ ਹੁਣ ਆਪਾਂ ਜਾਵਾਂਗੇ ਪਸ਼ੂਆਂ ਦੇ ਵਿੱਚ, ਪਸ਼ੂਆਂ ਦਾ ਕੰਮ ਕਰਾਂਗੇ। ਇਕੱਲੇ ਜਾਣੇ ਨੂੰ ਸਾਰੇ ਪਾਸੇ ਹੈ ਨਾ ਔਖਾ ਹੀ ਹੋ ਜਾਂਦਾ, ਕਦੇ ਚੁੱਲ੍ਹੇ 'ਚ ਨੂੰ ਭੱਜੋ, ਕਦੇ ਪਸ਼ੂਆਂ ਵੱਲ ਨੂੰ ਭੱਜੋ, ਇੱਦਾਂ ਹੀ ਟਾਈਮ ਲੱਗ ਜਾਂਦਾ। ਕਾਫੀ ਟਾਈਮ ਹੋ ਜਾਂਦਾ ਮੈਨੂੰ ਕੰਮ ਕਰਦੀ ਨੂੰ ਇੱਦਾਂ। ਲਓ ਜੀ, ਹੁਣ ਆਪਾਂ ਆ ਗਏ ਥੱਲੇ। ਗੋਹਾ ਮੈਂ ਚੱਕਤਾ ਸੀਗਾ ਤੇ ਪਾਪੇ ਨੇ ਚਕਵਾਤੇ ਸੀਗੇ ਤਸਲੇ ਸਹਿਜਪ੍ਰੀਤ ਦੇ ਨੇ, ਅਤੇ ਬਸ ਹੁਣ ਇੱਥੇ ਰਹਿ ਗਿਆ ਸੀਗਾ ਪਾਣੀ ਪਿਲਾਉਣ ਤੋਂ, ਪਾਣੀ ਪਿਲਾ ਦਾਂਗੇ। ਅਤੇ ਬਾਕੀ ਦੇਖੋ ਹੁਣ ਕਿੰਨਾ ਗਿੱਲਾ ਹੋਇਆ ਪਿਆ। ਸਵੇਰੇ ਸਵੇਰੇ ਨਾਲ ਝਾੜੂ ਫੇਰ ਕੇ ਜਾਂਦੀ ਹੁੰਦੀ ਹਾਂ, ਉਦੋਂ ਬਹੁਤ ਵਧੀਆ ਸੁੱਕਾ ਹੁੰਦਾ ਹੈ। ਬਾਅਦ 'ਚ ਫਿਰ ਘਾਣ ਕਰ ਦਿੰਦੀਆਂ ਨੇ ਜਦੋਂ ਫਿਰ ਦੁਬਾਰਾ ਉੱਠਦੀਆਂ ਨੇ। ਅਤੇ ਹੁਣ ਇੱਕ ਵਾਰ ਫਿਰ ਝਾੜੂ ਮਾਰਾਂਗੇ ਇਹਨਾਂ ਥੱਲੇ। ਝੋਟੀ ਨੂੰ ਪਾਣੀ ਪਿਲਾਤਾ ਅਤੇ ਗੈਂ ਨੂੰ ਵੀ ਆਪਾਂ ਬਾਲਟੇ ਦੇ ਨਾਲ ਰੱਖ ਦਿੰਦੇ ਹੁੰਦੇ ਹਾਂ, ਉਹਨੂੰ ਤਾਂ ਅਸੀਂ ਖੋਲ੍ਹਦੇ ਨਹੀਂ ਗੇ, ਭੱਜਦੀ ਬਹੁਤ ਆ, ਫਿਰ ਫੜ ਨਹੀਂ ਹੁੰਦੀ ਹੈਗੀ। ਅਤੇ ਬਸ ਮੱਝ ਨੂੰ ਵੀ ਪਿਲਾ ਦਾਂਗੇ ਹੁਣ ਆਪਾਂ ਬੜੀ ਨੂੰ। ਅਤੇ ਮਾੜਾ ਮੋਟਾ ਇੱਥੇ ਪਾਣੀ ਜਿਹੜਾ ਬਚਦਾ ਉਹ ਫਿਰ ਮੈਂ ਇੱਥੇ ਡੋਲ੍ਹ ਦਿੰਦੀ ਹੁੰਦੀ ਹਾਂ। ਹੁਣ ਝਾੜੂ ਮਾਰ ਕੇ ਐਨ ਸੁਕਾ ਦਾਂਗੇ। ਸਿਆਲਾਂ ਦੇ ਵਿੱਚ ਇਹੀ ਆ ਵੀ ਕਈ ਵਾਰ ਝਾੜੂ ਮਾਰਨਾ ਪੈਂਦਾ ਪਸ਼ੂਆਂ ਦੇ ਥੱਲੇ, ਅਤੇ ਸਿਆਲਾਂ ਗਰਮੀਆਂ 'ਚ ਮੌਜ ਹੁੰਦੀ ਆ ਹੈ ਨਾ, ਇੱਕ ਵਾਰ ਝਾੜੂ ਮਾਰ ਕੇ ਚਲੋ ਬਾਕੀ ਸੁੱਕ ਜਾਂਦਾ, ਪੱਖੇ ਚੱਲਦੇ ਰਹਿੰਦੇ ਨੇ। ਗਰਮੀਆਂ 'ਚ ਨਹੀਂ ਇੰਨਾ ਹੁੰਦਾ ਹੈਗਾ, ਬਾਹਲਾ ਚਿੱਕੜ ਹੋ ਜਾਂਦਾ ਸਿਆਲਾਂ ਦੇ ਵਿੱਚ ਤਾਂ। ਮੈਂ ਦੇਖ ਰਹੀ ਸੀਗੀ, ਮੈਂ ਕਿਹਾ ਪਸ਼ੂ ਨਲਾਉਣੇ ਵਾਲੇ ਹੋਏ ਪਏ ਨੇ, ਵੀ ਚੱਲ ਲਾਈਟ ਆ ਜਾਵੇ ਹੈ ਨਾ, ਨਿੱਘੇ ਜਿਹੇ ਪਾਣੀ ਨਾਲ ਨਲਾਏ ਜਾਣਗੇ। ਅਤੇ ਉੱਧਰ ਆਪਾਂ ਨੇ ਪੱਠਿਆਂ ਨੂੰ ਪਾਣੀ ਵੀ ਦੇਣਾ ਸੀਗਾ, ਫਿਰ ਐਂ ਹੁੰਦਾ ਵੀ ਚਲੋ ਖੇਤ ਦੇ ਵਿੱਚ ਚਲੇ ਜਾਊਗਾ ਪਾਣੀ ਅਤੇ ਵੀ ਨਲਾ ਦਾਂਗੇ ਇਹਨਾਂ ਨੂੰ। ਦੇਖਦੇ ਹਾਂ ਜੇ ਅੱਜ ਲਾਈਟ ਆ ਗਈ ਅੱਜ ਨਲਾ ਦਾਂਗੇ, ਨਹੀਂ ਫਿਰ ਕੱਲ੍ਹ 'ਤੇ ਕੰਮ ਜਾਊਗਾ। ਐਂ ਖੁਸ਼ਕੀ ਜਿਹੀ ਹੋਈ ਪਈ ਆ ਮੱਝਾਂ ਦੇ ਪਿੰਡਿਆਂ 'ਤੇ। ਸਿਆਲਾਂ ਕਰਕੇ ਨਾ ਪਸ਼ੂ ਵੀ ਥੋੜ੍ਹੇ ਜਿਹੇ ਲਿੱਸੇ ਲੱਗਣ ਲੱਗ ਗਏ। ਗਰਮੀਆਂ 'ਚ ਬਹੁਤ ਵਧੀਆ ਸਿਹਤ ਬਣੀ ਹੁੰਦੀ ਹੈ ਇਹਨਾਂ ਦੀ। ਚਲੋ ਜੀ, ਹੁਣ ਆਪਾਂ ਪਹਿਲਾਂ ਫੇਰ ਦਾਂਗੇ ਝਾੜੂ ਸਾਰੇ, ਅਤੇ ਪਸ਼ੂਆਂ ਦਾ ਥੱਲਿਓਂ ਸਾਫ਼ ਕਰਨ ਤੋਂ ਬਾਅਦ ਫਿਰ ਮੈਂ ਵਿਹੜੇ 'ਚ ਝਾੜੂ ਲਾਉਂਦੀ ਹੁੰਦੀ ਹਾਂ। ਫਿਰ ਮੁਰਗੇ ਵਗੈਰਾ ਵੀ ਬੰਦ ਕਰ ਦਿੰਦੇ ਹਾਂ ਜਾਨੂੰ। ਪਹਿਲਾਂ ਐਂ ਹੁੰਦਾ ਵੀ ਚਲੋ ਫਿਰ ਲੈਣਗੇ, ਦਾਣਾ ਵਗੈਰਾ ਚੁਗ ਲੈਣਗੇ, ਅਤੇ ਫਿਰ ਇਕੱਠਾ ਹੀ ਸਾਫ਼ ਹੋ ਜਾਂਦਾ ਸਾਰਾ ਵਿਹੜਾ। ਫਿਰ ਇਹਨਾਂ ਨੂੰ ਆਥਣੇ ਜਿਹੇ ਜਾ ਕੇ ਖੋਲ੍ਹਦੇ ਹੁੰਦੇ ਆ ਮੁਰਗੇ ਵਗੈਰਾ ਨੂੰ। ਹੁਣ ਬਸ ਆਪਾਂ ਨੇ ਇਹਨਾਂ ਨੂੰ ਦਾਣਾ ਖਿਲਾ ਕੇ ਵੀ ਬੰਦ ਕਰ ਦੇਣਾ। ਹੁਣ ਵਿੱਚੇ ਘੁੰਮਦੇ ਫਿਰਦੇ ਨੇ ਇੱਥੇ। ਅਤੇ ਚਲੋ ਜੀ, ਬਾਕੀ ਜੀ ਆਪਣੇ ਕੰਮ ਕਾਰ ਇੱਦਾਂ ਹੀ ਬਸ ਚੱਲੀ ਜਾਂਦੇ ਨੇ। ਮੈਨੂੰ ਤਾਂ ਰੋਜ਼ 12 12:30 ਹੋ ਜਾਂਦੇ ਨੇ ਅਤੇ ਇਕੱਲੀ ਨੂੰ ਕੰਮ ਨਿਬੇੜਨ ਦਾ ਕਰਕੇ। ਮੈਂ ਚਲੋ ਹੌਲੀ ਹੌਲੀ ਕਰੀ ਜਾਈਦਾ, ਇੱਦਾਂ ਹੁੰਦਾ ਵੀ ਚਲੋ ਘਰੇ ਹੀ ਆ ਹੈ ਨਾ, ਕਰੀ ਜਾ ਵੀ ਸਮਾਰ ਕੇ। ਮੈਨੂੰ ਇੱਦਾਂ ਹੁੰਦਾ ਨਾ ਵੀ ਕਾਫੀ ਟਾਈਮ ਲੱਗ ਜਾਂਦਾ ਇੱਕ ਕੰਮ ਨੂੰ ਕਰਨ ਨੂੰ, ਪਤਾ ਨਹੀਂ ਕੀ ਮੈਨੂੰ ਤਾਂ ਐਨ ਹੁੰਦਾ ਵੀ ਸਮਾਰ ਕੇ ਸੁੰਬਰਿਆ ਜਾਵੇ ਰੀਝ ਜਿਹੀ ਨਾਲ, ਹਰ ਇੱਕ ਕੰਮ ਨੂੰ ਰੀਝ ਜਿਹੀ ਨਾਲ, ਕਹਿੰਦੇ ਨੇ ਜੀਏ ਲਾ ਕੇ ਬਹਿ ਜਾਂਦੀ ਇੱਕ ਕੰਮ 'ਤੇ। ਬਸ ਐਂ ਹੁੰਦਾ ਮੈਨੂੰ, ਐਂ ਹੁੰਦਾ ਵੀ ਸਾਫ਼ ਜਿਹਾ ਹੋ ਜਾਵੇ ਸਮਾਰ ਕੇ। ਮੈਂ ਜਦੋਂ ਵੀ ਸੁੰਬਰਨਾ, ਚਾਹੇ ਕਮਰੇ ਸੁੰਬਰਨੇ, ਕਿਤੇ ਵੀ ਸੁੰਬਰਨਾ, ਹਰ ਇੱਕ ਚੀਜ਼ ਚੱਕ ਕੇ ਸੁੰਬਰਦੀ ਹਾਂ, ਵੀ ਨਾਲੇ ਸਾਫ਼ ਜਿਹਾ ਹੋ ਜਾਂਦਾ, ਮਨ ਨੂੰ ਐਨ ਤਸੱਲੀ ਹੋ ਜਾਂਦੀ ਵੀ ਸਾਫ਼ ਕਰਤਾ ਆਪਾਂ ਨੇ। ਤਾਂ ਹੀ ਸ਼ਾਇਦ ਸਫਾਈ ਵਗੈਰਾ ਕਰਨ ਨੂੰ ਮੈਨੂੰ ਟਾਈਮ ਲੱਗ ਜਾਂਦਾ।
ਤੇ ਬਾਕੀ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਪਣੇ ਵੀਡੀਓ 'ਤੇ ਆਉਂਦੇ ਨੇ, ਫੁੱਲ ਵਾਚ ਕਰਦੇ ਨੇ ਅਤੇ ਆਪਣੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ। ਪਲੀਜ਼ ਇਸੇ ਤਰ੍ਹਾਂ ਹੀ ਸਪੋਰਟ ਬਣਾਈ ਰੱਖਿਓ ਆਪਣੀ ਅਤੇ ਸੋਹਣੇ ਸੋਹਣੇ ਕਮੈਂਟ ਕਰਦੇ ਰਿਹੋ। ਅਤੇ ਵੀਡੀਓ ਜੇ ਪਸੰਦ ਆਉਂਦੀ ਨੇ, ਪਲੀਜ਼ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਜੀ ਤੁਹਾਡੀ ਸਪੋਰਟ ਨਾਲ ਹੀ ਆਪਾਂ ਅੱਗੇ ਵਧਾਂਗੇ। ਇੱਕ ਦੋ ਦਿਨ ਮੇਰੇ ਤੋਂ ਕਿਸੇ ਲੋਟ ਬਲੌਗ ਪਿਆ ਨੀਗਾ, ਉਹਦੇ ਕਰਕੇ ਹੈ ਨਾ ਥੋੜ੍ਹੇ ਜਿਹੇ ਹੁਣ ਵਿਊ ਘੱਟ ਗਏ। ਇਹ ਟਾਈਮਿੰਗ ਹੁੰਦੀ ਆ ਵੀ ਉਸ ਜਿਹੜੇ ਟਾਈਮ ਆਪਾਂ ਪਾਉਂਦੇ ਹਾਂ ਉਸੇ ਟਾਈਮ ਹੈ ਨਾ ਵਿਊ ਵਧੀਆ ਆ ਜਾਂਦੇ ਨੇ। ਜੇ ਰੈਗੂਲਰ ਪਾਈ ਚੱਲ, ਕਈ ਵਾਰ ਮਿਸ ਹੋ ਜਾਂਦਾ ਵਿੱਚ, ਟਾਈਮ ਨਹੀਂ ਲੱਗਦਾ ਹੈਗਾ ਬਣਾਉਣ ਦਾ, ਫਿਰ ਵਿਊ ਵਗੈਰਾ ਘੱਟ ਜਾਂਦੇ ਨੇ। ਲਓ ਜੀ, ਹੁਣ ਆਪਾਂ ਸੁੰਬਰ ਕੇ ਸਾਰਾ ਹੀ ਸਾਫ਼ ਕਰ ਦਾਂਗੇ। ਇਹਦੇ ਪਾਪਾ ਤਾਂ ਕਹਿੰਦੇ, ਕਹਿੰਦਾ ਫਰਸ਼ ਧੋ ਦੇ, ਮੈਂ ਕਿਹਾ ਨਹੀਂ ਵੀ ਹਾਲੇ ਨਹੀਂ ਧੋਣਾ ਹੈਗਾ, ਵੀ ਜਦੋਂ ਨਲਾਉਂਗੀ ਉਦੋਂ ਹੀ ਧੋ ਦੂੰਗੀ। ਪਸ਼ੂ ਨਲਾਉਣੇ ਤਾਂ ਹੈਗੇ ਹੀ ਨੇ, ਵੀ ਚੱਲ ਨਾਲੇ ਫਰਸ਼ ਧੋਤਾ ਜਾਊਗਾ। ਦੇਖਦੇ ਹਾਂ ਜੇ ਅੱਜ ਖੇਤ ਨੂੰ ਪਾਣੀ ਦਿੱਤਾ ਅੱਜ ਨਲਾ ਦਾਂਗੇ, ਨਹੀਂ ਕੱਲ੍ਹ ਨੂੰ ਨਲਾ ਦਾਂਗੇ। ਨਲਾ ਕੇ ਸਮਾਰ ਕੇ ਤੇਲ ਵਗੈਰਾ ਲਾ ਦਾਂਗੇ ਇਹਨਾਂ ਦੇ। ਖੁਸ਼ਕੀ ਜਿਹੀ ਪਈ ਪਈ ਆ ਪਿੰਡਿਆਂ 'ਤੇ ਪਸ਼ੂਆਂ ਦੇ, ਫਿਰ ਕਾਂ ਪੱਟੀ ਜਾਂਦੇ ਨੇ ਮਾਸ। ਗਰਮੀਆਂ 'ਚ ਤਾਂ ਕਿੱਥੇ ਰੋਜ਼ ਨਲਾਉਂਦੇ ਹੁੰਦੇ ਸੀਗੇ, ਹੁਣ ਸਿਆਲਾਂ 'ਚ ਕਾਫੀ ਦਿਨ ਕੱਢ ਦਿੰਦੇ ਆ। ਐਂ ਫਿਰ ਇੱਦਾਂ ਹੁੰਦਾ ਵੀ ਪਸ਼ੂ ਬਿਮਾਰ ਹੀ ਨਾ ਹੋ ਜਾਵੇ ਕਿਤੇ ਰੋਜ਼ ਰੋਜ਼ ਨਲਾਉਣ ਨਾਲ, ਇਹਨਾਂ ਨੂੰ ਵੀ ਠੰਡ ਲੱਗਦੀ ਆ। ਅਤੇ ਧੁੱਪ ਆਪਣੇ ਇੰਨੀ ਜ਼ਿਆਦਾ ਨਹੀਂ ਹੁੰਦੀ ਹੈਗੀ ਇੱਥੇ, ਥੋੜ੍ਹੀ ਜਿਹੀ ਬਸ ਚੜ੍ਹਦੀ ਧੁੱਪਾਂ ਹੀ ਆਉਂਦੀ ਆ, ਬਾਕੀ ਤਾਂ ਫਿਰ ਛਾਵਾਂ ਹੀ ਰਹਿੰਦੀ ਆ ਦਿਨ 'ਚ ਤਾਂ। ਇੱਥੇ ਬੈਠੀਆਂ ਰਹਿੰਦੀਆਂ ਨੇ ਫਿਰ ਸ਼ੈੱਡ ਥੱਲੇ ਹੀ। ਜੇ ਤਾਂ ਹੈ ਨਾ ਕੱਚੇ ਕੁੱਚੇ 'ਚ ਬੰਨ੍ਹ ਬਾਹਰ, ਫਿਰ ਤਾਂ ਚਲੋ ਡੰਗਰ ਧੁੱਪਾਂ ਬੈਠਾ ਰਹਿੰਦਾ ਸਾਰੀ ਦਿਹਾੜੀ, ਪਰ ਆਪਣੇ ਇੱਥੇ ਹੀ ਆ ਜਗ੍ਹਾ। ਬਸ ਇੱਦਾਂ ਵੀ ਜਦੋਂ ਚੜ੍ਹਦੀ ਧੁੱਪਾਂ ਇਹਨਾਂ ਨੂੰ ਲੱਗ ਜਾਂਦੀ ਇਹਨਾਂ ਦੇ ਪਿੰਡਿਆਂ ਨੂੰ, ਅਤੇ ਉਸ ਤੋਂ ਬਾਅਦ ਤਾਂ ਧੁੱਪਾਂ ਨਹੀਂ ਆਉਂਦੀ ਹੈਗੀ। ਚਲੋ ਜੀ, ਹੁਣ ਆਪਣਾ ਇੱਥੇ ਸਾਰਾ ਸੁੰਬਰਿਆ ਗਿਆ ਅਤੇ ਇਹਨੂੰ ਆਪਾਂ ਸੁੰਬਰ ਕੇ ਸਿੱਟ ਦਾਂਗੇ ਰੂੜੀ 'ਤੇ। ਸਾਫ਼ ਹੋ ਗਿਆ ਐਨ। ਬਾਕੀ ਹੁਣ ਇਸ ਤੋਂ ਬਾਅਦ ਮੁਰਗੇ ਕਰ ਦੂੰਗੀ ਬੰਦ ਅਤੇ ਬੜੀ ਮੈਂਸ ਪਾਣੀ 'ਤੇ ਖੜ੍ਹੀ ਆ, ਉਹਨੂੰ ਵੀ ਲਿਆ ਕੇ ਬੰਨ੍ਹ ਦਾਂਗੇ। ਹਲੇ ਛੇਲੇ ਮੇਰੇ ਅੰਦਰ ਹੀ ਖੜ੍ਹੇ ਨੇ, ਬੱਕਰੀਆਂ ਦੇ ਛੇਲੇ, ਉਹ ਕੱਢਣੇ ਵਾਲੇ ਨੇ, ਉਹ ਵੀ ਕੱਢਾਂਗੇ। ਕੱਟੀ ਵੀ ਅੰਦਰ ਹੀ ਹੁੰਦੀ ਹੈ ਛੋਟੀ, ਉਹਨੂੰ ਵੀ ਬਾਹਰ ਕੱਢਣਾ ਹੈ। ਉਹਨੂੰ ਬਾਅਦ 'ਚ ਕੱਢਦੀ ਹੁੰਦੀ ਹਾਂ ਮੈਂ, ਸਾਰਾ ਪਸ਼ੂਆਂ ਦਾ ਇੱਧਰੋਂ ਨਿਬੇੜਨ ਤੋਂ ਬਾਅਦ ਫਿਰ ਲੈ ਕੇ ਆਉਂਦੀ ਹੁੰਦੀ ਹਾਂ, ਜਾਨੂੰ ਹੋਰ ਧੁੱਪਾਂ ਜਿਹੀ ਹੋ ਜਾਂਦੀ ਆ। ਫਰਸ਼ ਗਿੱਲੇ ਹੁੰਦੇ, ਸੁੱਕ ਜਾਂਦੇ ਨੇ ਜਾਨੂੰ, ਤੇਲ ਵਗੈਰਾ ਪਈ ਹੁੰਦੀ ਆ।
ਫਿਰ ਲਿਆ ਕੇ ਇਹਨੂੰ ਬਾਹਰ ਕੱਢਦੀ ਹੁੰਦੀ ਹਾਂ ਧੁੱਪਾਂ। ਫਿਰ ਆਰਾਮ ਨਾਲ ਸਾਰੀ ਦਿਹਾੜੀ ਬੈਠੇ ਰਹਿੰਦੇ ਆ ਕਟਰੂ। ਚਲੋ ਜੀ, ਸੁੰਬਰ ਕੇ ਸਾਫ਼ ਹੋ ਗਿਆ ਆਪਣਾ। ਇੱਕ ਵਾਰ ਤਾਂ ਹੈ ਨਾ ਜਦੋਂ ਸਾਫ਼ ਕਰ ਦਿੰਦੇ ਵਧੀਆ ਲੱਗਣ ਲੱਗ ਜਾਂਦਾ ਸਾਰਾ ਸੁੰਬਰਿਆ ਹੋਇਆ, ਅਤੇ ਫਿਰ ਹੌਲੀ ਹੌਲੀ ਸਾਰਾ ਫੇਰ ਗਾਹ ਪਾ ਦਿੰਦੀਆਂ ਨੇ ਜਦੋਂ ਉੱਠਦੀਆਂ ਬਹਿੰਦੀਆਂ ਨੇ ਪਸ਼ੂ। ਲਓ ਜੀ, ਇਹਨੇ ਵੀ ਪਾਣੀ ਪੀ ਲਿਆ। ਦੇਖੋ ਇਹਦੇ ਪਿੰਡੇ 'ਤੇ ਕਿੰਨੀ ਖੁਸ਼ਕੀ ਜਿਹੀ ਹੋਈ ਪਈ ਆ। ਸਮਾਰ ਕੇ ਤੇਲ ਲਾਵਾਂਗੇ ਇਹਨੂੰ ਨਲਾ ਕੇ। ਇਹ ਲਿਬੜਦੀ ਵੀ ਕੁਛ ਜ਼ਿਆਦਾ ਹੀ ਆ, ਬਹੁਤ ਜ਼ਿਆਦਾ ਲਿਬੜਦੀ ਆ ਸਾਡੀ ਬੜੀ ਮੈਂਸ ਇਹ। ਬਾਕੀ ਤਾਂ ਹਲੇ ਆਪਣੇ ਆਪ ਨੂੰ ਸਾਫ਼ ਸੁਥਰਾ ਰੱਖਦੀਆਂ ਨੇ, ਇਹਨੂੰ ਇਹ ਵੱਧ ਆਦਤ ਆ। ਚਲੋ ਜੀ, ਆਪਾਂ ਹੁਣ ਵੀਡੀਓ the and ਵੀ ਇੱਥੇ ਹੀ ਕਰਦੇ ਆ। ਜੇਕਰ ਵੀਡੀਓ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। Okay, bye bye.